ਆ ਭਗਵੰਤ ਮਾਨ ਜੀ ਰੋਜ਼ਾਨਾ ਕਿੱਸੇ ਸੁਣ ਲਓ, ਕਹਾਣੀਆਂ ਸੁਣ ਲਓ, ਜਾਣ ਬੁੱਝ ਕੇ ਲੋਕਾਂ ਦਾ ਧਿਆਨ ਕਦੇ ਘੋੜਿਆਂ ਦੀਆਂ ਗੱਲਾਂ ਸੁਣਾ ਦਿੰਦੇ ਆ, ਉਹ ਦੂਜਾ ਇੱਕ ਹੈ ਉਹ ਕੋਈ ਹੋਰ ਵੀਡੀਓ ਸੁਣਾ ਦਿੰਦਾ ਹੈ। ਇਸੇ ਕੰਮ ਤੇ ਪੰਜਾਬ ਦੇ ਲੋਕਾਂ ਨੂੰ ਉਲਝਾਇਆ ਪਿਆ। ਅਸਲ ਮੁੱਦਿਆਂ ਦੀ ਆ ਬਿਜਲੀ ਮਹਿੰਗੀ ਹੋ ਗਈ, ਤੁਹਾਨੂੰ ਪਤਾ ਲੱਗਿਆ? ਬਿਜਲੀ ਮੁਫਤ ਤਾਂ ਦੇਤੀ, ਸਾਡੇ ਰਾਜ 'ਚ 200 ਯੂਨਿਟ ਮੁਫਤ ਦਿੰਦੇ ਸੀ, ਹੁਣ 100 ਯੂਨਿਟ ਵਧਾਤਾ, 100 ਯੂਨਿਟ। ਤੇ ਤੁਹਾਨੂੰ ਪਤਾ ਹੈ ਕਿ 40 ਪੈਸੇ ਬਿਜਲੀ ਮਹਿੰਗੀ ਕਰਤੀ। ਆ ਮਗਰਲੇ 4 ਦਿਨ ਪਹਿਲਾਂ ਪੈਟਰੋਲ ਡੀਜ਼ਲ ਤੇ ਵੈਟ ਵਧਾਤਾ। ਅੱਜ ਇਹ ਹਾਲਾਤ ਹੈ ਪੰਜਾਬ ਦੇ। ਪੰਜਾਬ ਦੇ ਸਿਰ ਸਾਡੇ 5 ਸਾਲਾਂ ਦੇ ਰਾਜ ਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹਣਾ, ਅਸੀਂ 70,000 ਕਰੋੜ ਰੁਪਏ ਦਾ ਕਰਜ਼ਾ ਲਿਆ ਸੀ 5 ਸਾਲ congress ਦੇ ਰਾਜ। ਅੱਜ 3 ਲੱਖ ਕਰੋੜ ਰੁਪਏ ਦਾ ਪੰਜਾਬ ਦੇ ਸਿਰ ਕਰਜ਼ਾ ਹੈ। ਠੀਕ ਕਿਹਾ ਡਿੰਪਾ ਜੀ ਨੇ, ਪੰਜਾਬ ਦਾ ਨਵਾਂ ਬੱਚਾ ਜੰਮਿਆ 2 ਲੱਖ ਰੁਪਏ ਦਾ ਕਰਜ਼ਾਈ ਹੈ। ਔਰ ਇੱਕ ਦਿਨ ਜਦੋਂ ਇਹ ਕਰਜ਼ਾ 6-7 ਲੱਖ ਹੋ ਜਾਏਗਾ ਤੇ ਪੰਜਾਬ ਦੀ ਇੱਕ ਸੜਕ ਵੀ ਅਸੀਂ ਨਵੀਂ ਨਹੀਂ ਬਣਾ ਸਕਾਂਗੇ, ਇੱਕ ਸਕੂਲ ਨਹੀਂ ਬਣਾ ਸਕਾਂਗੇ, ਇੱਕ ਨੌਕਰੀ ਨਹੀਂ ਲਾ ਸਕਾਂਗੇ। ਆ ਮਾਂ ਦੇ ਸ਼ੇਰਾਂ ਨੇ ਜਿਹੜੇ ਕਹਿੰਦੇ ਸੀ ਰੇਤੇ ਚੋਂ 30,000 ਕਰੋੜ ਲੈ ਕੇ ਆਵਾਂਗੇ, ਬਜਟ ਚੋਂ 25,000 ਕਰੋੜ ਰੁਪਇਆ ਬਣਾ ਲਾਂਗੇ। ਅੱਜ ਪੰਜਾਬ ਦੇ ਅੰਦਰ 22 ਦੀ ਸਰਕਾਰ ਦੇ ਵਿੱਚ 60,000 ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੀ ਸਰਕਾਰ ਲੈ ਚੁੱਕੀ ਹੈ। ਗੱਲ ਇਹ ਨਹੀਂ ਹੈ, ਆਉਣ ਵਾਲੇ ਸਮੇਂ ਦੀ ਗੱਲ ਹੈ, ਸਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਹੈ। ਸਾਰੇ ਜੰਮਣ ਵਾਲੇ ਬੱਚੇ ਕਹਿਣਗੇ ਕਿ ਸਾਨੂੰ ਕਰਜ਼ਾਈ ਕਰ ਗਏ ਇਹ ਰਾਜਨੀਤਿਕ ਲੋਕ, ਕਿਉਂਕਿ ਪੈਸੇ ਦਾ ਸਹੀ ਉਪਯੋਗ ਨਹੀਂ ਹੋ ਰਿਹਾ। 1000 ਕਰੋੜ ਰੁਪਇਆ ਭਗਵੰਤ ਸਿੰਘ ਮਾਨ ਆਪਦੀਆਂ ਫੋਟੋਆਂ ਲਾਉਣ ਤੇ ਇੰਨਾ ਬਜਟ, ਸਾਡੀ ਸਰਕਾਰ ਵੇਲੇ ਬਜਟ ਹੁੰਦਾ ਸੀ 50 ਕਰੋੜ, ਇਹਨਾਂ ਦਾ ਸਾਲ ਦਾ ਬਜਟ ਹੈ 900 ਕਰੋੜ, ਕੇਵਲ ਫੋਟੋਆਂ ਲਾਉਣ ਦਾ, ਮਸ਼ਹੂਰੀਆਂ ਲਾਉਣ ਦਾ। ਕੇਰਲਾ ਦੇ ਵਿੱਚ ਅਖਬਾਰ ਦੇ ਪਹਿਲੇ ਸਫੇ ਤੇ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਦੀ ਫੋਟੋ ਛਪਦੀ ਹੈ, ਮੱਧ ਪ੍ਰਦੇਸ਼ ਛਪਦੀ ਹੈ, ਹਿਮਾਚਲ ਛਪਦੀ ਹੈ। ਗੱਲ ਪੰਜਾਬ ਦੀ ਹੈ, ਐਸਾ ਪੰਜਾਬ ਦਾ ਜਹਾਜ਼ ਲੈ ਕੇ ਆ ਹੁਣ ਚੋਣਾਂ ਹੋਈਆਂ ਤਿੰਨ ਰਾਜਾਂ 'ਚ, ਇੱਕ ਵੀ ਸੀਟ ਨਹੀਂ ਆਈ। ਜਿਹੜੀ ਨੋਟਾ ਹੈ, ਨੋਟਾ ਦਾ ਬਟਨ ਹੈ, ਨੋਟਾ ਦੇ ਬਟਨ ਨਾਲੋਂ ਵੀ ਘੱਟ ਵੋਟਾਂ ਤਿੰਨ ਸੂਬਿਆਂ 'ਚ ਆਮ ਆਦਮੀ ਪਾਰਟੀ ਨੂੰ ਪਈਆਂ ਤੇ ਕਰੋੜਾਂ ਰੁਪਈਆ ਇਹਨਾਂ ਤਿੰਨ ਸੂਬਿਆਂ ਦੇ ਮਸ਼ਹੂਰੀਆਂ ਤੇ ਔਰ ਜਹਾਜ਼ ਦੇ ਖਰਚੇ ਤੇ ਮਾਨ ਸਾਹਿਬ ਤੇ ਕੇਜਰੀਵਾਲ ਨੇ ਲਾਤਾ। ਸਾਨੂੰ ਦੁੱਖ ਨਹੀਂ ਹੈ ਪੰਜਾਬ ਦਾ ਮੁੱਖ ਮੰਤਰੀ ਚੜ੍ਹੇ ਜਹਾਜ਼ ਤੇ, ਸਾਨੂੰ ਦੁੱਖ ਨਹੀਂ ਹੈ ਪੰਜਾਬ ਦਾ ਮੁੱਖ ਮੰਤਰੀ ਫੋਟੋ ਲਾਵੇ, ਸਾਨੂੰ ਦੁੱਖ ਨਹੀਂ ਹੈ ਪੰਜਾਬ ਦਾ ਮੁੱਖ ਮੰਤਰੀ ਆਪਦੀ ਅਖਬਾਰ 'ਚ ਫੋਟੋ ਛਪਾਵੇ, ਪਰ ਸਾਨੂੰ ਦੁੱਖ ਹੈ ਵੀ ਛੱਤੀਸਗੜ੍ਹ 'ਚ ਛੱਤੀਸਗੜ੍ਹ ਦਾ ਅਖਬਾਰ ਤੇ ਛੱਤੀਸਗੜ੍ਹ ਦੀ ਭਾਸ਼ਾ ਉੱਥੇ ਜਾ ਕੇ ਪਹਿਲੇ ਸਫੇ ਤੇ ਫੋਟੋ ਲਵਾ ਕੇ ਜਿਹੜਾ 10 ਲੱਖ ਰੁਪਈਆ ਖਰਾਬ ਕੀਤਾ ਜਾਂਦਾ ਹੈ। ਸਾਨੂੰ ਇਸ ਗੱਲ ਦਾ ਦੁੱਖ ਹੈ, ਸਾਨੂੰ ਦੁੱਖ ਹੈ। ਸਾਡੇ ਰਾਜ 'ਚ ਨਸ਼ਾ ਸੀਗਾ, ਇੱਕ ਸਾਡਾ ਮੁੱਖ ਮੰਤਰੀ ਸੀਗਾ, ਉਹਦਾ ਨਾਮ ਹੈ ਰੱਖਿਆ ਕੰਪਰੋਮਾਈਜ਼ ਚੀਫ ਮਿਨਿਸਟਰ, ਯਾਨੀ ਕਿ ਸਮਝੌਤਾ ਮੁੱਖ ਮੰਤਰੀ। ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਤੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ। ਤੇ ਇਸ ਕਰਕੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਵੱਜਦਾ ਸੀ ਮਹਾਰਾਜਾ ਭੁਪਿੰਦਰ ਸਿੰਘ ਦਾ ਵੰਸ਼ ਤੋਂ, ਉਹਨੂੰ ਲੋਕਾਂ ਨੇ 30,000 ਵੋਟਾਂ ਦੇ ਨਾਲ ਇਸ ਵਾਰੀ ਐਮਐਲਏ ਦੀਆਂ ਚੋਣਾਂ 'ਚ ਹਰਾਤਾ। ਤੇ ਆ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਤੇ ਇਸ ਮੁੱਖ ਮੰਤਰੀ ਸਾਹਿਬ ਨੇ ਅਰਦਾਸ ਕਰਾਈ ਹੈ, ਕਹਿੰਦੇ ਨਸ਼ਾ ਖਤਮ ਕਰ ਦਿਆਂਗੇ। ਨਸ਼ਾ ਖਤਮ ਨਹੀਂ ਹੋਣਾ, ਨਸ਼ਾ ਕਦੇ ਖਤਮ ਨਹੀਂ ਹੋਣਾ। ਸਰਕਾਰਾਂ, ਇਹ ਨਸ਼ਾ ਆਇਆ ਕਿਦੋਂ? ਇਹ ਅਕਾਲੀ ਦਲ ਦੇ ਰਾਜ ਵਿੱਚ ਆਇਆ। ਇਹਦੇ ਸਰਗਨਾ ਕੌਣ ਹੈ? ਜਿੰਨਾ ਮਾਫੀਆ ਪੰਜਾਬ ਚ ਆਇਆ, ਚਾਹੇ ਉਹ ਰੇਤ ਮਾਫੀਆ, ਚਾਹੇ ਉਹ ਕੇਬਲ ਮਾਫੀਆ, ਚਾਹੇ ਉਹ ਟਰਾਂਸਪੋਰਟ ਮਾਫੀਆ, ਚਾਹੇ ਉਹ ਨਸ਼ਾ ਮਾਫੀਆ, ਇਹ ਸਾਰੇ ਮਾਫੀਆ ਦਾ ਜਨਮ, ਇਹ ਸਾਰੇ ਮਾਫੀਆ ਦਾ ਜਨਮ ਅਕਾਲੀ ਦਲ ਦੀ ਸਰਕਾਰ 'ਚ ਹੋਇਆ। ਫਿਰ ਸਾਡੀਆਂ ਸਰਕਾਰਾਂ ਨੇ ਇਹਦੇ ਤੇ ਨੱਥ ਨਹੀਂ ਪਾਈ, ਇਹ ਵੱਧਦਾ ਗਿਆ। ਇਹ ਕੀ ਕਹਿੰਦੇ ਆ ਪੰਜਾਬ ਦੀ ਵਿਧਾਨ ਸਭਾ 'ਚ? ਅਸੀਂ ਨਸ਼ੇ ਦੇ ਤਸਕਰ ਫੜ ਲਏ, ਅਸੀਂ ਇੰਨੇ ਹੀਰੋਇਨ ਫੜ ਲਈ। ਹੀਰੋਇਨ ਤੇ ਤਸਕਰ ਫੜਨ ਦੇ ਨਾਲ ਮੇਰੀਓ ਮਾਤਾ ਪਾਓ ਭੈਣੋ, ਨਸ਼ਾ ਖਤਮ ਨਹੀਂ ਹੋਣਾ। ਸਾਡੀ ਬੀਬੀ ਨੂੰ ਪੁੱਛ ਕੇ ਵੇਖੋ, ਜਿਹੜਾ 21 ਸਾਲਾਂ ਦਾ ਨੌਜਵਾਨ ਪੁੱਤ ਨਸ਼ੇ ਦੀ ਭੇਟ ਚੜ ਜਾਂਦਾ ਹੈ, ਉਹ ਸਾਡੀ ਮਾਂ ਨੂੰ ਪੁੱਛ ਕੇ ਵੇਖੋ ਉਸ ਮਾਂ ਦਾ ਕੀ ਹਾਲ ਹੈ। ਨਸ਼ਾ ਫੜੋ ਫੜਾਈ ਨਾਲ ਖਤਮ ਨਹੀਂ ਹੋਣਾ। ਆ ਜਿਹੜੇ ਨੌਜਵਾਨ ਬੈਠੇ ਐ, ਉਹ ਬੈਠੇ ਐ, ਇਹਨਾਂ ਨੂੰ ਕੰਮ ਦੇਣਾ ਪਊਗਾ, ਇਹਨਾਂ ਨੂੰ ਨੌਕਰੀ ਦੇਣੀ ਪਊਗੀ। ਇਹ 25,000 ਰੁਪਏ ਦੀ ਨੌਕਰੀ ਜਾਵੇ, ਤੜਕੇ ਬੱਸ ਤੇ ਚੜੇ ਤੇ ਸ਼ਾਮ ਨੂੰ ਆਵੇ ਤੇ ਨਹਾ ਕੇ ਆਪਦਾ ਆਰਾਮ ਕਰੇ। ਇਹ ਵਿਹਲਾ, ਇਹ ਪੜ੍ਹੇ ਲਿਖੇ ਵਿਚਾਰੇ ਉਸ ਚੌਂਕ ਦੇ ਵਿੱਚ ਵਿਹਲੇ ਤੁਰੇ ਫਿਰਦੇ ਐ, ਫਿਰ ਨਸ਼ੇ ਦੇ ਆਦੀ ਹੁੰਦੇ ਐ, ਫਿਰ ਨਸ਼ਾ ਇਹਨਾਂ ਦੀਆਂ ਸਾਰੀਆਂ ਨਸਾਂ 'ਚ ਵੜ ਜਾਂਦਾ ਹੈ। ਔਰ ਇੱਕ ਦਿਨ ਫਿਰ ਸਾਡਾ ਪਿਓ, ਇੱਕ ਦਿਨ ਸਾਡਾ ਪਿਓ ਆਪਦੇ ਪੁੱਤ ਨੂੰ ਅਰਥੀ ਦਾ ਕੰਧਾ ਦੇ ਕੇ ਛੱਡ ਕੇ ਆਉਂਦਾ ਹੈ। ਇਹ ਮਜਬੂਰੀ ਹੈ ਪੰਜਾਬ ਦੀ, ਇਹ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਪਏਗੀ। ਹਰ ਵਿਅਕਤੀ ਕਹਿੰਦਾ ਮੈਂ ਆਹ ਮੁਫਤ ਦੇਊਂਗਾ, ਮੈਂ ਆਹ ਮੁਫਤ ਦੇਊਂਗਾ। ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਅਸੀਂ ਮੁਫਤ ਕੋਈ ਚੀਜ਼ ਨਹੀਂ ਦੇਵਾਂਗੇ, ਅਸੀਂ ਹਰ ਘਰੇ ਇੱਕ ਸਰਕਾਰੀ ਨੌਕਰੀ ਦੇਵਾਂਗੇ? ਔਰ ਜਿੱਦੇ ਤੁਸੀਂ ਸਰਕਾਰੀ ਨੌਕਰੀ ਦਿਓਗੇ, ਜਿੱਦੇ ਤੁਸੀਂ ਸਰਕਾਰੀ ਨੌਕਰੀ ਦਿਓਗੇ, ਪੰਜਾਬ ਨੂੰ ਇਹਨਾਂ ਨੇ ਗੋਡਿਆਂ ਤੇ ਕਰਤਾ। ਆਟਾ ਲੈ ਲਓ, ਦਾਲ ਲੈ ਲਓ, ਬਿਜਲੀ ਲੈ ਲਓ, ਪਾਣੀ ਦਾ ਬਿੱਲ ਨਹੀਂ ਆਏਗਾ। ਉਹ 25,000 ਦੀ ਨੌਕਰੀ ਦਿਓ, ਤੇ ਆਏ ਸਾਲ 6% ਨੌਕਰੀ 'ਚ ਵਾਧਾ, ਉਹਦੇ 'ਚ ਟੀਏਡੀਏ ਕਰੋ। ਪੰਜਾਬ ਦੇ ਕਿਸੇ ਵਿਅਕਤੀ ਨੂੰ ਮੁਫਤ ਨਹੀਂ ਚਾਹੀਦਾ, ਉਹ ਕਮਾ ਕੇ ਖਾਏਗਾ। ਅਣਖੀ ਔਰ ਗੈਰਤਮੰਦ ਪੰਜਾਬ ਦੇ ਲੋਕਾਂ ਨੂੰ ਸਾਡੀਆਂ ਸਰਕਾਰਾਂ ਨੇ ਗੋਡਿਆਂ ਦੇ ਭਾਅ ਕਰਤਾ। ਸੋ ਮੇਰੇ ਸਤਿਕਾਰਯੋਗ ਭਰਾਓ, ਮੈਨੂੰ ਉਮੀਦ ਸੀ, ਮੈਨੂੰ ਇਹ ਸੀ ਕਿ ਇੱਕ ਅਧਿਆਪਕ ਦਾ ਪੁੱਤ, ਇੱਕ ਅਧਿਆਪਕ ਦਾ ਪੁੱਤ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਦਾ ਇਨਸਾਫ ਕਰੇਗਾ। ਲੇਕਿਨ ਹੁਣ ਇਹਨਾਂ ਨੇ ਮਗਰਲੀ ਸਰਕਾਰ ਨੂੰ ਯਾਦ ਕਰਾਤਾ। ਲੋਕ ਕਹਿੰਦੇ ਕਾਂਗਰਸੀ 100 ਗੁਣੇ ਚੰਗੇ ਸਨ। ਹੁਣ ਲੋਕ ਸਾਨੂੰ ਯਾਦ ਕਰਦੇ, ਅਸੀਂ ਵੀ ਬਾਹਲੇ ਚੰਗੇ ਨਹੀਂ ਸਾਂ, ਸਾਡੇ 'ਚ ਵੀ ਕਮੀਆਂ ਸਨ, ਪਰ ਇਹਨਾਂ ਮਾਂ ਦਿਆਂ ਸ਼ੇਰਾਂ ਨੇ ਹੱਦਾਂ ਪਾਰ ਕਰਤੀਆਂ। ਸੋ ਸਤਿਕਾਰਯੋਗ ਭਰਾਓ, ਅਸੀਂ ਲੜਨਾ ਹੈ, ਦੋ ਪਾਸੇ ਲੜਨਾ, ਇੱਕ ਬੀਜੇਪੀ ਨਾਲ ਔਰ ਇੱਕ ਆਮ ਆਦਮੀ ਪਾਰਟੀ ਨਾਲ। ਉੱਤੇ ਬੀਜੇਪੀ ਬੈਠੀ ਹੈ, ਅੱਜ ਪਾਸਲਾ ਸਾਹਿਬ ਇੱਥੇ ਆਏ ਹੈ। 150 ਜਿਹੜਾ ਐਮਪੀ ਹੈ ਉਹਨੂੰ ਬਾਹਰ ਕੱਢਤਾ ਮੋਦੀ ਨੇ, ਕਹਿੰਦਾ ਵੀ ਚੱਲ ਬਾਹਰ, ਬਾਹਰ ਚੱਲ। 150 ਤੋਂ ਮਤਲਬ ਅੱਧੇ ਦੇਸ਼ ਦੇ ਲੋਕਾਂ ਦੀ ਜਿਹੜੀ ਗੱਲ ਮੈਂਬਰ ਆਫ ਪਾਰਲੀਮੈਂਟ ਨੇ ਕਰਨੀ ਸੀ, ਉਹਨਾਂ ਨੂੰ ਬਾਹਰ ਕੱਢਤਾ, ਬਰਖਾਸਤ ਕਰਤਾ। ਔਰ ਪਹਿਲੀ ਵਾਰੀ, ਪਹਿਲੀ ਵਾਰੀ ਦੇਸ਼ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਚੁਣੇ ਹੋਏ 150 ਤੋਂ ਵੱਧ ਐਮਪੀਆਂ ਨੂੰ ਬਾਹਰ ਕੱਢ ਦਿੱਤਾ ਗਿਆ। ਔਰ ਐਸੇ ਐਸੇ ਕਾਨੂੰਨ ਬਣਾਤੇ, ਤੁਹਾਨੂੰ ਫੜ ਕੇ ਲੈ ਜਾਇਆ ਕਰਨਗੇ ਤੇ 6 ਮਹੀਨੇ ਪੰਜਾਬ ਦੀ ਜਾਂ ਹਿੰਦੁਸਤਾਨ ਦੀ ਪੁਲਿਸ ਦੱਸੇਗੀ ਨਹੀਂ ਕਿ ਕਿੱਥੇ ਫੜਿਆ। ਠੀਕ ਹੈ ਡਿੰਪਾ ਜੀ ਨੇ, ਪੁਲਿਸ ਜਦੋਂ ਫੜਦੀ ਹੈ 24 ਘੰਟਿਆਂ 'ਚ ਦੱਸਣਾ ਪੈਂਦਾ ਵੀ ਅਸੀਂ ਕਿੱਥੇ ਲੈ ਗਏ ਹਾਂ। ਪੁਲਿਸ ਨੂੰ ਇੰਨੀਆਂ ਪਾਵਰਾਂ ਦੇਤੀਆਂ, ਆਈਪੀਸੀ, ਸੀਆਰਪੀਸੀ, ਇਹ ਸਾਰੇ ਕਾਨੂੰਨ ਬਦਲ ਕੇ ਇਹਨਾਂ ਕਾਨੂੰਨਾਂ ਦੇ ਆਪਦੇ ਨਾਂ ਰੱਖਤੇ ਤੇ ਇਹਨਾਂ ਦੇ ਵਿੱਚ ਅਮੈਂਡਮੈਂਟ ਕਰਤੀਆਂ, ਇਹਨਾਂ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਗੱਲਾਂ ਕਰਤੀਆਂ ਜਿਹੜੀਆਂ ਦੇਸ਼ ਦੇ ਲਈ ਤੇ ਦੇਸ਼ ਦੀ ਡੈਮੋਕ੍ਰੇਸੀ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਖਤਰਾ ਪੈਦਾ ਹੋ ਸਕਦਾ ਹੈ। ਉਹਨਾਂ ਨੂੰ ਪਤਾ ਹੈ ਕਿ ਪੰਜਾਬੀ ਮਰੇਗਾ ਨਹੀਂ। ਪੰਜਾਬੀਆਂ ਨੇ ਵਿਖਾਤਾ ਜਦੋਂ ਬਾਰਡਰ ਤੇ ਬੈਠੇ ਸਨ 700 ਪੰਜਾਬ ਦਾ ਪੰਜਾਬੀ ਅਣਖੀ ਔਰ ਗੈਰਤਮੰਦ ਯੋਧਾ, ਜਿਨ੍ਹਾਂ ਨੇ ਭਗਤ ਸਿੰਘ ਦੀਆਂ ਕਹਾਣੀਆਂ ਸੁਣੀਆਂ, ਉਹ ਉੱਥੇ ਲੜਿਆ ਤੇ 700 ਲੋਕ ਸ਼ਹੀਦ ਹੋ ਕੇ। ਮੋਦੀ ਸਾਹਿਬ ਨੇ ਕਾਨੂੰਨ ਐਵੇਂ ਵਾਪਸ ਨਹੀਂ ਲਏ। ਪੰਜਾਬ ਦੇ 700 ਮੇਰੀਆਂ ਮਾਵਾਂ ਤੇ ਮੇਰੇ ਬਜ਼ੁਰਗਾਂ ਨੇ ਸ਼ਹਾਦਤ ਦੇਣ ਤੋਂ ਬਾਅਦ 700 ਲੋਕਾਂ ਨੇ ਫੇਰ ਕਾਲੇ ਕਾਨੂੰਨ ਵਾਪਸ ਲਏ ਗਏ। ਹੁਣ ਕੀ ਕਰ ਰਿਹਾ? ਹੁਣ ਕੀ ਕਰ ਰਿਹਾ? ਹੁਣ ਜਾਣ ਬੁੱਝ ਕੇ ਕਿਸਾਨੀ ਤੇ ਹਮਲਾ ਹੋ ਰਿਹਾ ਹੈ, ਚੁੱਪ ਚਪੀਤੇ ਸ਼ੈਲਰ ਵਾਲਿਆਂ ਨੂੰ ਤੰਗ ਕੀਤਾ ਜਾ ਰਿਹਾ ਹੈ, ਤਾਂ ਜੋ ਪੰਜਾਬ ਦੇ ਲੋਕ ਇਹਨਾਂ ਨੂੰ ਕਮਜ਼ੋਰ ਕਰੋ, ਆਰਥਿਕ ਕਮਜ਼ੋਰ ਕਰੋ। ਜੇ ਆਰਥਿਕ ਕਮਜ਼ੋਰ ਹੋਣਗੇ, ਫਿਰ ਇਹ ਨੱਥੂ ਗੋਡਸੇ ਦੀ ਜਿਹੜੀ ਪਰੰਪਰਾ ਹੈ, ਫੇਰ ਕੰਮ ਸਾਡੀ ਚੱਲੇਗੀ, ਫੇਰ ਆਰਐਸਐਸ ਦਾ ਝੰਡਾ ਬੁਲੰਦ ਹੋਏਗਾ ਪੰਜਾਬ ਦੇ ਅੰਦਰ। ਸੋ ਇਹ ਸਕੀਮ ਹੈ ਦੇਸ਼ ਦੇ ਇਹਨਾਂ ਪਾਰਟੀਆਂ ਦੀ ਸਾਨੂੰ ਕਮਜ਼ੋਰ ਕਰਨ ਦੀ। ਆਹ ਅਕਾਲੀ ਦਲ ਵਾਲੇ ਮਾਂ ਦੇ ਸ਼ੇਰ, ਹੁਣ ਸੁਖਬੀਰ ਕਹਿੰਦੇ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ ਹੈ। ਓਏ 8 ਸਾਲਾਂ ਬਾਅਦ ਮਾਫੀ, ਮਾਫੀ ਗਲਤੀ ਦੀ ਹੁੰਦੀ ਹੈ, ਮਾਫੀ ਗੁਨਾਹ ਦੀ ਨਹੀਂ ਹੁੰਦੀ। ਜੋ ਗੁਨਾਹ ਕੀਤਾ ਹੈ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਧੋਖਾ ਤੁਸੀਂ ਕਰ ਸਕਦੇ ਹੋ ਤੇ ਫਿਰ ਤੁਹਾਡੇ ਵਾਸਤੇ ਹੋਰ ਕੋਈ ਵਿਅਕਤੀ ਮਾਇਨੇ ਨਹੀਂ ਰੱਖਦਾ, ਜਿਨ੍ਹਾਂ ਨੇ ਰਾਜ ਦੇ ਵਿੱਚ 250 ਵਾਰ, 250 ਵਾਰ ਗੁਰੂ ਗ੍ਰੰਥ ਸਾਹਿਬ ਦੀ ਅੰਗ ਰੋਲੇ ਗਏ ਤੇ ਤੁਸੀਂ ਦੁਸ਼ਮਣਾਂ ਨੂੰ ਬਚਾਉਣ ਦਾ ਕੰਮ ਕੀਤਾ। ਤੇ ਕੱਲ ਹਰਸਿਮਰਤ ਕੌਰ ਬਾਦਲ ਕਹਿੰਦੀ, ਡਿੰਪਾ ਜੀ, ਰਾਣਾ ਸਾਹਿਬ, ਕੱਲ ਸਾਡੀ ਭੈਣ ਹਰਸਿਮਰਤ ਕੌਰ ਬਾਦਲ ਕਹਿੰਦੀ ਸਾਨੂੰ 1984 ਦਾ ਦੁੱਖ ਹੈ। ਸਰਦਾਰ ਬੇਅੰਤ ਸਿੰਘ ਵੇਲੇ ਕਹਿੰਦਾ ਏ ਲੋਕਾਂ ਨੂੰ ਮਾਰਿਆ ਗਿਆ, ਕਈ ਲੋਕਾਂ ਨੂੰ, ਨਿਹੱਥਿਆਂ ਨੂੰ। ਮੈਂ ਕਹਿਣਾ ਜਿਹੜੇ ਲੋਕ ਨਿਹੱਥੇ ਮਾਰੇ ਗਏ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਹੋਣਾ ਚਾਹੀਦਾ ਹਿਊਮਨ ਰਾਈਟਸ ਦੀ ਉਲੰਘਣਾ ਜਿਨ੍ਹਾਂ ਲੋਕਾਂ ਨੇ ਕੀਤੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਫਿਰ ਮੈਂ ਕਿਹਾ, ਅੱਜ ਮੈਂ ਦੀਪ ਕਮਲ ਜੀ।